ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਹੈਲੋ
ਹਾਂ, ਅੱਜ ਆਪਣੇ ਬਲੌਗ ਦਾ ਸਵਾਗਤ ਅਰਪਣ ਬੱਸੀ ਜੀ ਕਰ ਰਹੇ ਨੇ।
ਤੇ ਤੇ ਨਵੀਂ ਵੀਡੀਓ, ਨਵੇਂ ਬਲੌਗ 'ਚ ਤੇਜੀ ਬੈਨੀਪਾਲ ਦੇ ਚੈਨਲ ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹੈਲੋ
ਤੇ ਅੱਜ
ਹਾਂਜੀ,
ਹੈਲੋ।
ਆਪਾਂ ਪਹੁੰਚੇ ਹਾਂ ਜੀ ਪੀ ਏ ਯੂ ਕਿਸਾਨ ਮੇਲਾ। ਇਹ ਸਾਲ ਦੇ ਵਿੱਚ ਇਹ ਦੋ ਵਾਰ ਲੱਗਦਾ ਹੈ, ਸਰਕਾਰ ਵੱਲੋਂ ਹੁੰਦਾ ਇਹ।
ਲੁਧਿਆਣਾ।
ਸੋ ਜ਼ਰੂਰ ਇੱਥੇ ਆਉਣਾ ਚਾਹੀਦਾ।
ਹਾਂਜੀ
ਨਵੇਂ ਨਵੇਂ ਬੀਜਾਂ ਦੀ ਪੂਰੇ ਜਿਹੜੀ ਉਸਾਰੀ ਕੀਤੀ, ਮਤਲਬ ਕਿ ਲਾਂਚ ਕੀਤੇ ਜਾਂਦੇ ਨੇ, ਉਹ ਇੱਥੇ ਵੱਡੀ ਲਾਈਨ ਦੇ ਵਿੱਚ ਲਾ ਕੇ ਮਿਲਦੇ ਨੇ
ਹਾਂ ਬਿਲਕੁਲ।
ਤੇ ਹੋਰ ਭਾਈ ਉਰੇ ਕੀ ਕੀ ਹੁੰਦਾ ਮੇਲੇ 'ਚ?
ਉਰੇ। ਮਤਲਬ ਐਗਰੀਕਲਚਰ ਦੇ ਵਿੱਚ ਟਰੈਕਟਰਸ,
ਅੱਛਾ, ਇੰਪਲੀਮੈਂਟ।
ਇੱਧਰ ਆਪਣੇ ਜੈਲਦਾਰ ਭਾਜੀ।
ਇੰਪਲੀਮੈਂਟਸ ਤੇ ਬੀਜ, ਨਵੇਂ ਨਵੇਂ ਬੀਜ, ਪਿੱਛੇ ਕਲਾਸਾਂ ਵਗੈਰਾ ਲੱਗਦੀਆਂ ਨੇ ਪਿੱਛੇ, ਜਿਵੇਂ ਇਹਨਾਂ ਨੇ ਆਪ ਖੁਦ ਉਗਾਏ ਵੀ ਹੁੰਦੇ ਨੇ ਬੀਜ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂ, ਤੇ ਪੌਦੇ ਪੁੱਦੇ ਵੀ? ਅੱਛਾ,
ਤੇ ਹੁਣ ਵਧੀਆ ਆਪਾਂ ਸ਼ਾਮ ਜੀ ਨੂੰ ਆਏ ਨਾ, ਰੌਣਕ ਮੇਲਾ ਵਧੀਆ, ਨਾਲੇ ਭੀੜ ਘੱਟ।
ਹਾਂ, ਗੱਡੀ ਜਿੱਥੇ ਵੀ ਥਾਂ ਮਿਲਦੀ ਆ,
ਚਲੋ ਜਿੱਥੇ ਤੱਕ ਜਾਂਦੀ ਹੈ ਲੈ
ਚਲੋ ਬਾਈ, ਦਿਖਾਉਂਦੇ ਆ ਫਿਰ ਤੁਹਾਨੂੰ ਜਾ ਕੇ ਅੱਗੇ।
ਥਾਂ ਹੋਈ ਬਸ ਠੋਕ ਦਾਂਗੇ ਆਪਾਂ।
ਆਹ ਗਰਾਊਂਡ।
ਜੀ ਪਹੁੰਚ ਗਏ ਲੁਧਿਆਣੇ ਮੇਲੇ ਦੇ ਉੱਤੇ ਤੇ ਸਾਡੇ ਨਾਲ ਨੇ ਸਾਡੇ ਖਾਲਸਾ ਭਰਾ ਜਸਵਿੰਦਰ ਸਿੰਘ ਜੀ ਤੇ ਉਧਰ ਅਰਪਣ ਵਾਸੀ ਜੀ। ਇਧਰ ਜੈਲਦਾਰ ਸਾਹਿਬ ਪਾਣੀ ਹੁਣੀ ਪੀਂਦੇ ਹੋਏ। ਜੈਲਦਾਰ ਸਾਹਿਬ ਨੂੰ ਨਵਾਂ ਟਰੈਕਟਰ, ਨਵੇਂ ਸਾਰੇ ਇੰਪਲੀਮੈਂਟ ਦਵਾ ਦੇਣੇ ਹੈਗੇ ਹੈ ਭਾਜੀ। ਅੱਜ ਮੇਲੇ ਤੇ ਆਏ ਆ, ਵੱਡੀ ਕਾਰਵਾਈ ਪਾਣੀ ਹੈ। ਆ ਜਾਓ ਫਿਰ ਮਿੱਤਰੋ। ਹੈ ਨੋਟਾਂ ਵਾਲਾ ਬੈਗ ਅਰਪਣ ਕੋਲ ਹੈਗਾ ਭਾਜੀ।
ਨੋਟਾਂ ਵਾਲਾ ਬੈਗ ਕਿੱਥੇ ਆ?
ਮਿੱਤਰੋ, ਸ਼ਕਤੀਮਾਨ ਵਾਲਿਆਂ ਦੇ ਆ ਗਏ ਸਭ ਤੋਂ ਮੇਰੇ ਹਿਸਾਬ ਨਾਲ ਟੌਪ ਕੁਆਲਿਟੀ ਦੇ ਬੈਸਟ ਇੰਪਲੀਮੈਂਟ ਸ਼ਕਤੀਮਾਨ ਦਾ। ਆਪਣੇ ਕੋਲ ਅੱਠ ਸਾਲ ਹੋ ਗਏ ਦੇਖ ਲਓ ਰੋਟਾਵੇਟਰ ਨੂੰ ਬਾਈ, ਕੁਆਲਿਟੀ ਉਹ ਬਹੁਤ ਹੈ। ਸਾਰਾ ਕੁਝ ਖੜਾ ਉਰੇ, ਪਲਾਓ ਵੀ ਖੜੇ ਆ ਸ਼ਕਤੀਮਾਨ ਵਾਲਿਆਂ ਦੇ ਬਾਈ। ਲੁਧਿਆਣਾ ਮੇਲਾ, ਗੱਠਾਂ ਵਾਲੀ ਮਸ਼ੀਨ, ਇੱਧਰ ਮੱਕੀ ਵਾਲੀ, ਸਾਰਾ ਕੁਝ ਜਿਹੜਾ ਕੁਝ ਬੀਜਣਾ ਉਹ ਬੀਜੋ ਇਹਦੇ ਨਾਲ, ਹਵਾ ਵਾਲੀ। ਠੀਕ ਹੈ। ਲਓ ਭਾਜੀ, ਇਹਦਾ ਬੜਾ ਮਹਿੰਗਾ ਹੁੰਦਾ ਇੱਥੇ ਭਾਜੀ ਸਾਰਾ ਕੁਝ।
ਦੋ ਅੱਸੀ ਯਾਰ ਇੰਨਾ ਨਹੀਂ।
ਅਰਪਨ ਲਓ ਬਈ, ਆ ਇੱਕ ਪਿੱਛੇ ਜਗਾੜ ਲਾਇਆ ਆ ਹਨਾ, ਜਿਵੇਂ ਹੁਣ ਆਪਣੇ ਜਦ ਕਈ ਵਾਰ ਥਾਂ ਜ਼ਿਆਦਾ ਗਿੱਲਾ ਹੁੰਦਾ, ਮਿੱਟੀ ਵੱਧ ਆਈ ਜਾਂਦੀ ਆ, ਇਹ ਇੱਕ ਹੋਰ ਆਪਸ਼ਨ ਮਿਲ ਗਈ ਵੀ ਮਿੱਟੀ ਝਾੜਨ ਵਾਸਤੇ, ਵੀ ਅੱਧੀ ਇਹ ਚ ਹੋਰ ਘਟਾ ਦਿਆ ਕਰੂ ਇਹ ਥੱਲੇ।
ਇਹਦੇ ਮਿੱਟੀ ਵੀ ਝੜਦੀ ਆ ਤੇ ਬਾਕੀ ਜਿਹੜਾ ਇਹਨਾਂ ਨੇ ਰੂਲੇ ਦਾ ਸਾਈਜ਼ ਘਟਾਤਾ, ਜਿਹੜੇ ਅੱਗੇ ਮਿੱਟੀ ਨਾਲ ਇਕੱਠੀ ਕਰ ਲੈ ਜਾਂਦੀ ਸੀ ਮਸ਼ੀਨ, ਉਹ ਮਿੱਟੀ ਨਹੀਂ ਇਕੱਠੀ ਕਰੂਗਾ ਇਹ।
ਹਾਂ ਹਾਂ ਸਹੀ ਗੱਲ ਆ ਬਾਈ।
ਹਾਂ, ਹੂੰ,
ਦੇਖੋ ਵਾਧੂ ਲੋਹਾ ਨਹੀਂ ਮੱਥਿਆ ਹੋਇਆ, ਸਿੰਪਲ ਰੱਖਿਆ ਹੋਇਆ ਪੂਰਾ, ਐਨ ਵਧੀਆ ਟੌਪ ਕੁਆਲਿਟੀ ਹੈ।
ਬਹੁਤ ਤਕਨੀਕ ਨਾਲ ਬਣੀ ਹੋਈ ਆ।
ਹੂੰ ਵਧੀਆ ਬਾਈ। ਜਿਹੜੀ ਚੀਜ਼ ਵਧੀਆ ਆਪਾਂ ਦੇਖੋ ਸਾਨੂੰ ਤਾਂ ਸਾਰੀ ਦਿਖਾਈ ਜਾਂਦੇ, ਆਪਾਂ ਨਵੀਂ ਤਕਨੀਕ ਦਿਖਾਉਂਦੇ ਆ, ਜਿਹੜੀ ਨਵੀਂ ਚੀਜ਼ ਆਉਂਦੀ ਆ ਸਾਨੂੰ। ਲਓ ਵੀ ਬਾਈ, ਚਾਰ ਵਾਲਾ ਪਲਾਓ ਆ ਇਹ, ਮੇਲੇ ਆਫਰ ਤਕੜੇ ਠੋਕ ਰੱਖੇ ਆ। ਆ ਸੁਪਰ ਸੀਡਰ ਆ ਗਿਆ ਦੋ ਲੱਖ ਨੱਬੇ ਹਜ਼ਾਰ ਦਾ, ਨੱਬੇ ਦਾ ਹਨਾ, ਦੋ ਨੱਬੇ ਦਾ ਇਹ।
ਦੋ ਨੱਬੇ ਵੀਰੇ, ਅੱਠ ਫੁੱਟੇ ਦਾ ਲਾਓ।
ਕਿੰਨੇ ਫੁੱਟ ਆ ਇਹ? ਅੱਠ ਫੁੱਟ ਆ।
ਪਰ
ਹਾਂ, ਇੱਧਰ ਆ ਗਿਆ ਆਹ ਮਲਚਰ ਦੋ ਵੀਹ ਦਾ, ਕਿੰਨੇ ਫੁੱਟ ਆ ਇਹ?
ਆਈ ਚੱਲ, ਆਈ ਚੱਲ ਮੁਹੰਮਦ ਗੱਲ ਕੰਮ ਕੰਮ
ਆ ਇੱਕ ਪੈਂਤੀ ਦਾ ਮੇਲਾ ਆਫਰ। ਕਿੰਨੇ ਫੁੱਟ ਆ ਇਹ? ਇਹ ਤਾਂ ਮਤਲਬ ਸੱਤ ਹੀ ਲੱਗਦਾ।
ਸੱਤ
ਗੱਠਾਂ ਵਾਲੀ ਮਸ਼ੀਨ ਆ ਗਈ ਇੱਧਰ।
ਜੋ ਤਾਂ ਡੇਢ ਡੇਢ ਕਰੋੜ ਵਾਲੀਆਂ ਵੀਰ।
ਹਾਂ
ਉਹ ਕਿੱਥੇ ਗਾ ਕਿੱਟੂ?
ਆ ਜਾਓ ਜੀ ਜੈਲਦਾਰ ਜੀ, ਪਹੁੰਚੋ ਗਾਹਾਂ।
ਨੰਬਰ ਹੈਗਾ, ਮੈਂ ਫੋਨ ਕਰ ਲੂੰਗਾ, ਮੈਂ ਵੀ ਲੈਣੇ ਆ, ਫਿਰ ਆਪਾਂ ਇਕੱਠੇ ਕਰ।
ਇਹਨਾਂ ਨੂੰ ਡੀਲ ਕਰਨ ਦੀ ਬਾਈ ਉਹ ਨਹੀਂ ਹੈਗੀ।
ਸਾਲੇ ਅਸੀਂ ਰੇਟ ਪੁੱਛ ਰਿਹਾ ਕਹਿੰਦਾ ਕਿੰਨਿਆਂ ਨੂੰ ਤਾਂ ਦੱਸਤਾ ਸਾਲਿਆ, ਹੁਣ ਜਿੰਨੇ ਆਉਣਗੇ ਉਹਨਾਂ ਨੂੰ ਦੱਸਣਾ।
ਹਾਂ ਨਾ ਫਿਰ ਸਟਾਲ ਕਾਹਤੇ, ਸਟਾਲ ਇਹ ਕਿਉਂ ਲਾਈ ਹੈ?
ਨਾ ਸਟਾਲ ਲਾਉਂਦੇ ਹੈਗੇ।
ਜਾਂ ਰੇਟ ਲਿਖ ਕੇ ਲਾ ਦਿਓ।
ਹਾਂ ਲਓ ਵੀ ਮਿੱਤਰੋ, ਟੌਪ ਪਕਾਉਣ ਵਾਲੇ ਨੇ ਨਵਾਂ ਸਿਸਟਮ ਲਾਇਆ ਬਾਈ, ਆਟੋਮੈਟਿਕ ਸਟੀਅਰਿੰਗ ਆ। ਇਹ ਹੁਣ ਆਪਣੇ ਆਪ ਚੱਲਦੇ ਆ ਸਾਰਾ ਸਿਸਟਮ। ਜਿਵੇਂ ਤੁਹਾਨੂੰ ਸੰਧੂ ਬਾਈ ਜੋਧਾਂ ਵਾਲਾ ਜਿਹੜਾ ਉਹਦੇ ਇੱਕ ਵੀਡੀਓ ਦੇ ਵਿੱਚ ਦੇਖਿਆ ਹੋਣਾ, ਝੋਨੇ ਲਾਉਣ ਵਾਲੀ ਮਸ਼ੀਨ ਤੇ ਲਾਇਆ ਸੀ ਉਹਨਾਂ ਨੇ ਇੱਕ ਦਿਨ ਟ੍ਰਾਇਲ, ਤੇ ਉਹਦੇ ਕਰਕੇ ਵੀ ਉਹਨਾਂ ਨੇ ਆਟੋਮੈਟਿਕ ਚੱਲਦਾ ਸੀ ਸਾਰਾ ਜੁਗਾੜ ਏ, ਵੀ ਜਿਵੇਂ ਹੁਣ ਡਰਾਈਵਰ ਦੀ ਲੋੜ ਹੀ ਨਹੀਂ ਪੈਣੀ ਹੈਗੀ। ਇਹਨਾਂ ਨੇ ਨਵੀਂ ਨਵੀਂ ਤਕਨੀਕ ਲਾਂਚ ਕਰੀ ਆ ਤੇ ਉਹਦੇ 'ਚ ਇਹਨਾਂ ਨੇ ਸਿਸਟਮ ਸਾਰਾ ਹੀ ਦਿਖਾਇਆ ਹੋਇਆ। ਤੁਹਾਨੂੰ ਦਿਖਾਉਣੇ ਇੱਧਰ ਜੁਗਾੜ ਲੱਗਿਆ ਹੋਇਆ।
ਮਗਰ
ਆਹ ਦੇਖੋ ਬਈ, ਆਟੋਮੈਟਿਕ ਚੱਲਦਾ ਸਾਰਾ ਕੁਝ।
ਹੈਗਾ।
ਇਹਦੇ ਆਲੇ ਦੁਆਲੇ ਗੰਨਾ ਕਾਹਤੋਂ ਲਾ ਰੱਖਿਆ ਵੀ ਦੁਸ਼ਹਿਰੇ ਕਰਕੇ?
ਇਹਦੇ ਦੋ ਲੱਖ ਦਾ ਆਫ ਆ।
ਆਹ ਦੇਖੋ ਬਈ, ਕਬੋਤਾ ਆ ਗਿਆ, ਕਬੋਤਾ।
ਮੋਟਰਸਾਈਕਲ ਫ੍ਰੀ ਆ ਵੀਰੇ, motorcycle free, city deluxe free ਆ।
motorcycle free, ਹਾਂ ਪੈਂਤੀ ਹਜ਼ਾਰ ਤੱਕ ਦਾ ਕੈਸ਼ਬੈਕ ਵੀ ਆ। ਦੇਖੋ ਬਾਈ, ਚੈੱਕ ਕਰੋ, ਇਹ ਵੀ ਟਰੈਕਟਰ ਬਹੁਤ।
ਸਭ ਤੋਂ ਘੱਟ ਤੇਲ ਖਾਂਦਾ ਬਾਈ ਕਹਿੰਦੇ, ਨਾਲ ਇੱਕ ਸਿਟੀ ਡੀਲੈਕਸ ਮੋਟਰਸਾਈਕਲ ਫ੍ਰੀ ਆ ਇਹਦੇ।
ਹਾਂ ਉਹ ਦੇਖੋ, ਖਾਸਾ ਕੁਛ ਆਫਰਾਂ ਲਾ ਰੱਖੀਆਂ ਨੇ ਉਰੇ। ਇੱਧਰ ਕਬੋਤੇ ਵਾਲੇ ਨੇ ਬਾਈ ਸਾਰੀ, ਪੂਰਾ ਓਕੇ ਰਿਪੋਰਟਾਂ ਨੇ ਕੰਮ।
ਟਰੈਕ ਫਾਰਮ ਟਰੈਕ ਖੜਿਆ ਇੱਧਰ, ਪਾਵਰ ਟਰੈਕ, ਇਹ ਸਕਾਟ ਨਾਲ ਇਕੱਠਾ ਸਿਸਟਮ ਹੈ।
ਇੱਧਰ ਫਾਰਮ ਟਰੈਕ ਆ ਗਿਆ, ਪਾਵਰ ਟਰੈਕ ਆ ਜਾਓ ਦੇਖ ਕੇ ਹੀ ਪਾਵਰ ਟਰੈਕ।
ਆਜੋ ਚਲੋ ਪਾਵਰ ਟਰੈਕ ਕਾਲਾ ਰੰਗ ਵਾਲਾ ਹੁਣ
ਹਾਂ ਚਲੋ ਜੀ ਚਲੋ, ਇੱਧਰ ਪਾਵਰ ਟਰੈਕ ਖੜਾ। ਇਹ ਟਰੈਕਟਰ ਦੀ ਬਈ ਚਲਾਈ ਬੜੀ ਬੰਬਾ, ਘੈਂਟ ਆ ਪੂਰਾ।
ਸੱਠ ਹਾਰਸ ਪਾਵਰ ਹੈ ਕਿ ਪਚਵੰਜਾ ਵੀਰੇ?
ਇੱਧਰ ਸੱਠ ਪਚਵੰਜਾ ਖੜਾ।
ਵਰਲਡ ਮੈਕਸ ਹੈ ਕਮਿੰਗ ਸੂਨ।
ਹੂੰ ਲਓ ਵੀ ਬਾਈ,
ਆ ਤੇਜੀ ਦੀ ਟਰਾਲੀ ਤਿਆਰ ਹੋ ਰਹੀ ਹੈ ਵੀਰੇ, ਅਠਾਰਾਂ ਫੁੱਟੀ, ਬਸ ਜਲਦੀ ਤੁਹਾਨੂੰ ਲੈ ਕੇ ਆ ਰਹੇ ਹਾਂ, ਪੇਸ਼ ਕਰਾਂਗੇ, ਹਲੇ ਰੈਡੀ ਹੋ ਰਹੀ ਹੈ।
ਹਾਂ ਬਿਲਕੁਲ ਬਿਲਕੁਲ, ਮਜ਼ਾਕ ਕਰਦੇ ਆ ਵੀ ਆਪਣੇ ਕਿਸੇ ਸੱਜਣ ਮਿੱਤਰ ਦੀ ਟਰਾਲੀ ਆ ਤਾਂ। ਤੇ ਅਰਪਨ ਨੇ ਟਰਾਲੀ ਤਿਆਰ ਕਰਾਈ ਆ, ਅਰਪਨ ਅਰਪਨ ਨੇ ਕਿਸੇ ਆਪਣੇ ਮਤਲਬ ਰਿਸ਼ਤੇਦਾਰ ਦੀ ਟਰਾਲੀ। ਚੈੱਕ ਕਰੋ ਤੁਸੀਂ, ਕਿਆ ਗੱਲਬਾਤ ਆ ਬਾਈ, ਬਾਹਲੀ ਘੈਂਟ ਆ Zandu ਵਾਲਿਆਂ ਦੇ। ਛੱਬੀ ਫੁੱਟੀ ਆ ਬਾਈ, ਡਬਲ ਹਿੱਸੇ ਵਾਲੀ, ਸਿਰਾ ਸਿਰਾ ਟਰਾਲੀ ਆ ਬਾਈ। ਪੇਂਟ ਕੁਆਲਿਟੀ ਚੈੱਕ ਕਰੋ, ਮੂੰਹ ਦੇਖਦਾ ਉਹ ਕੰਮ ਆ। ਐਂਟ ਗੱਲਬਾਤ ਚੈੱਕ ਕਰੋ ਬਾਈ ਟਰਾਲੀ, ਕਿਆ ਗੱਲਬਾਤ ਆ ਯਾਰ, ਟਰਾਲੀ ਐਂਡ ਆ ਜਮਾਂ ਹੀ ਭੈਣਾ, ਸਿਰੇ ਗੱਲਬਾਤ ਆ। ਜਾਲੀ ਲੱਗ ਰਹੀ ਆ, ਬਾਹਲੀ ਘੈਂਟ ਲੱਗੀ ਟਰਾਲੀ। ਮਾਂ ਦਿਖਾਈਏ ਬਾਈ ਬੰਦਿਆਂ ਨੂੰ ਟਰਾਲੀ ਬਾਹਲੀ ਬੰਬ ਆ। ਤੇ ਲੁਧਿਆਣੇ ਮੇਲੇ ਤੋਂ ਆ ਰਹੇ ਸੀ, ਅਰਪਣ ਕਹਿੰਦਾ ਟਰਾਲੀ ਦਿਖਾਉਂਦੇ ਆ ਵੀ ਬਈ ਟਰਾਲੀ ਤਿਆਰ ਕਰਾਈ ਆ, ਘੈਂਟ ਆ ਟਰਾਲੀ। ਆਪਣਾ ਟਰਾਲੀ ਬਾਰੇ ਜਾਣਕਾਰੀ ਦੇ।
ਟਰਾਲੀ ਨਹੀਂ ਵੀਰੇ, ਟਰਾਲਾ, ਟਰਾਲਾ ਕਹੇ ਟਰਾਲਾ।
ਟਰਾਲਾ ਓਕੇ, ਡਬਲ ਜੈਕ ਆ ਅਰਪਣ
ਇਹ ਟਰਾਲੀ ਨਹੀਂ, ਛੱਬੀ ਫੁੱਟਾ
ਕੱਲ ਨੂੰ ਚੱਕਣ ਆਉਣੀ ਹੈ ਇਹ, ਚੱਕਣੀ ਹੈ।
ਕੱਲੂ।
ਡਬਲ ਜੈਕ।
ਇਹ ਜਾਣੀ ਹੈ ਮੈਸਮਪੁਰ ਪਿੰਡ, ਹਾਂ ਨਾਭੇ ਤੋਂ ਅੱਗੇ ਜਾਣੀ ਹੈ।
ਹਾਂ ਅਰਪਣ ਮੈਸਮਪੁਰ ਅਰਪਣ ਦੇ ਰਿਸ਼ਤੇਦਾਰੀ ਚ। ਚਲੋ ਘੈਂਟ ਆ ਬਾਈ ਅਰਪਣ ਟਰਾਲੀ, ਸਿਰੇ ਗੱਲਬਾਤ ਆ ਬਾਈ, ਜਿੱਥੇ ਖੜੂਗੀ ਨਾ ਜਾ ਕੇ ਦੱਸੂਗੀ।
ਵਿੱਚੋਂ ਦੇਖ ਭੈਣ ਚੋ, ਦੱਸੂਗੀ ਮੈਂ ਖੜੀ ਆ।
ਹਾਂ ਉਹਦਾ ਕਹਾਣਾ ਪੰਜ ਸੌ ਕਰੋੜ ਵਾਲੀ ਗੀਤ ਕਿਰਾਏ ਤੋਂ ਵੀ ਉੱਤੇ ਆ ਤਾਂ।
ਹਾਂਜੀ ਮਿੱਤਰੋ, ਕੀ ਹਾਲ ਨੇ ਜੀ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਬਿਓ ਅੱਜ ਉਧਰ ਪ੍ਰੀਤ ਵਾਲਿਆਂ ਦੇ ਵੀ ਫੰਕਸ਼ਨ ਦੀ ਸਾਰੇ ਯੂਟਿਊਬਰ ਆਏ ਵੇ ਨੇ, ਤੇ ਬਾਈ ਉਧਰ ਜਤਿੰਦਰ ਅਰ ਤੇਜੀ ਬਾਗੇ ਦੀ, ਚਲੋ ਬਲੌਗ ਬਲੂਗ ਬਣਾ ਲਿਆ ਹੋਣਗੇ, ਟਰੈਕਟਰ ਟਰੂਟਰ ਜਾਂ ਤਾਂ ਲਾਂਚ ਕਰਨਾ ਹੋਣਾ ਉਹਨਾਂ ਨੇ ਕੋਈ ਹਨਾ, ਜਾਂ ਵੈਸੇ ਮੀਟ ਅਪ ਰੱਖਿਆ ਵਾ ਹੋਊਗਾ। ਤੇ ਬਾਈ ਫਿਰ ਹੁਣ ਸਾਰਿਆਂ ਦਾ ਜਾ ਕੇ ਸਰਦਾ ਨਹੀਂ ਹੈਗਾ ਇੱਕੋ ਜਗ੍ਹਾ ਹਨਾ, ਤਾਂ ਕਰਕੇ ਉਹ ਦੋ ਜਾਣੇ ਚਲੇ ਗਏ ਸੀ। ਫਿਰ ਬਰਸੀਨ ਬਰਸੂਨ ਬੀਜਣਾ ਸੀ, ਉਹ ਕੰਮ ਕੁੰਮ ਨਿਮੇੜ ਕੇ ਬਾਈ ਲਸਣ ਲੁਸਣ ਲਾ ਕੇ ਅੱਜ ਤੇ ਆ ਚੋਬਰ ਪਹੁੰਚ ਗਿਆ ਜਾਨੂੰ। ਇਹ ਸਾਲੇ ਟੀਕੇ ਕਿੱਥੇ ਬੈਠਣ ਦਿੰਦੇ ਨੇ, ਕਹਿੰਦਾ ਗੱਡੀ ਦੇ ਟਾਇਰ ਪਵਾ ਕੇ ਲਿਆਉਣ ਨੇ ਬਾਈ। ਹੁਣ ਹੇਮ ਬਾਈ ਕੋਲ ਚੱਲਦੇ ਆ ਆਪਾਂ Samrala, ਤੇ ਉੱਥੋਂ ਬਾਈ ਟਾਇਰ ਪਵਾ ਕੇ ਲਿਆਉਣੇ ਆ ਤੇ ਬਰੀਜਾ ਦੇ ਟਾਇਰ ਤੇ ਉਹ ਲਾਏ, ਤੇ ਤੁਹਾਨੂੰ ਫਿਰ ਦਿਖਾਉਣੇ ਆ ਫਿਰ ਵੀ ਆਪਾਂ ਕਿਹੋ ਜਿਹੇ ਪਵਾਉਣੇ ਆ। ਬਾਈ ਦੋ ਸਿਲੈਕਟ ਕਰੇ ਹੋਏ ਨੇ ਆਪਣੇ, ਇੱਕ ਬਲੈਕ ਤੇ ਸਿਲਵਰ, ਇੱਕ ਸਿਲਵਰ, ਜਿੱਦਾਂ ਦੇ ਆਪਣੀ ਸਕੋਰਪੀਓ ਦੇ ਪਏ ਹੋਏ ਨੇ ਹਨਾ, ਤੁਸੀਂ ਸਾਰਿਆਂ ਨੇ ਦੇਖੇ ਹੀ ਨੇ। ਤੇ ਇੱਕ ਉਹਦੇ 'ਚ ਥੋੜੇ ਜਿਹੇ ਇੱਕ ਪਤਲੇ ਡੰਡਿਆਂ 'ਚ ਆਉਂਦੇ ਨੇ, ਤੇ ਆਪਾਂ ਜਾਂ ਉਹ ਪਵਾਵਾਂਗੇ ਜਾਂ ਇੱਕ ਬਲੈਕ ਔਰ ਸਿਲਵਰ ਆਉਂਦੇ ਨੇ, ਦੋਨਾਂ 'ਚੋਂ ਜਿਹੜਾ ਵੀ ਮਨ ਹੋਇਆ ਉਹ ਪਵਾਵਾਂਗੇ ਬਾਈ। ਬੜੇ ਬਾਈ ਆਪਾਂ ਤਾਂ ਨਹੀਂ ਪਵਾਉਂਦੇ ਹੈਗੇ, ਕਿਉਂ ਗੱਡੀ ਦੀ ਯਾਰ ਸਸਪੈਂਸ਼ਨ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ, ਉਹਦੇ ਕਰਕੇ ਬਾਈ ਆਪਾਂ ਪਵਾਵਾਂਗੇ ਤਾਂ ਸਤਾਰਾਂ ਕੁ ਇੰਚ ਤੱਕ ਹਨਾ, ਸਤਾਰਾਂ ਜਾਂ ਸੋਲਾਂ ਇੰਚ ਪਵਾਵਾਂਗੇ। ਇਹ ਗੱਡੀ ਆਪਣੀ ਜਿੱਦਾਂ ਦੀ ਨਵੀਂ ਲਈ ਹੋਈ ਆ ਹਨਾ, ਇਹ ਪੰਜਾਹ ਹਜ਼ਾਰ ਕਿਲੋਮੀਟਰ ਚੱਲ ਗਈ ਬਾਈ, ਨਾਲ ਦੇ ਇਹਦੇ ਟਾਇਰ ਨੇ। ਤੇ ਹੁਣ ਥੋੜਾ ਜਿਹਾ ਇਹ ਮੁੰਡਾ ਤੁਸੀਂ ਦੇਖ ਲਓ, ਥੋੜਾ ਜਿਹਾ ਗੱਭਰੂ ਜਵਾਨ ਸੋਹਣਾ ਸੁਨੱਖਾ ਹਨਾ, ਇਹਨੂੰ ਐ ਆ ਵੀ ਥੋੜੀ ਜਿਹੀ ਗੱਡੀ ਜੱਚਦੀ ਵੀ ਬਾਈ ਘੱਟ ਆ, ਇਹ ਤਾਂ ਗੱਲ ਮੰਨਣ ਯੋਗ ਆ। ਚਲੋ ਇਹਦੇ ਹੁਣ ਉਹ ਵੀ ਵੀਲ ਕੱਪ ਜੀ ਲੱਗੇ ਪਏ ਨੇ, ਉਹ ਸਾਲਾ ਕਦੇ ਕਿਤੇ ਗਿਰ ਜਾਂਦਾ, ਕਦੇ ਕਿਤੇ ਗਿਰ ਜਾਂਦਾ। ਹੋਰ ਉਹਦੇ ਕਰਕੇ ਫਿਰ ਬਾਈ ਅੱਜ ਟਾਇਰ ਤਾਂ ਚਲੋ ਪਵਾਉਣੇ ਹੀ ਤੇ ਮਾਂ ਚਲੋ ਹੋਰ ਹੂੰ ਮਾਂ ਚਲੋ, ਤੇ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਆਪਾਂ ਲਾਏ ਵੀ ਪਵਾ ਲਿਆਉਣੇ ਆ।
ਪਰਸੋਂ ਚੌਥੇ ਪੈਂਚਰ ਹੋ ਗਿਆ ਸੀ ਉਹ ਦੂਆ ਵੀ ਗਿਰ ਗਿਆ।
ਮੈਂ ਤਾਂ ਇਹਨੂੰ ਕਿਹਾ ਸੀ ਮੈਂ ਜੀਰੀ ਦੀ ਝੱਟ ਦੇਖ ਲਾ ਪਹਿਲਾਂ, ਦੋ ਚਾਰ ਕਿੱਲੇ ਵੱਢ ਕੇ, ਮਾਂ ਅਸੀਂ ਤਾਂ ਦੇਖ ਲਏ ਤਿੰਨ ਕਿੱਲੇ ਵੱਢ ਕੇ ਬਈ ਨਹੀਂ ਪ੍ਰੋਟੈਕ ਲਿਆਉਣਾ ਸੀਗਾ ਤਾਂ ਹੀ ਖੜ ਗਏ ਬਈ। ਬਾਈ ਬਹੁਤੀ ਕੋਈ ਆਸ ਨਹੀਂ ਮਤਲਬ ਆਪਾਂ ਲਾ ਸਕਦੇ ਹੈਗੇ ਫਸਲ ਤੋਂ, ਕਿਉਂ ਬਾਈ ਆਪਾਂ ਹੈਗੇ ਇਹੋ ਜਿਹੇ ਬੰਦੇ। ਵਿੱਚ ਲੋਕ ਪਤਾ ਕੀ ਸੋਚਦੇ ਨੇ, ਮੈਂ ਤੁਹਾਨੂੰ ਦੱਸਦਾ ਗੱਲ। ਵਿੱਚ ਲੋਕ ਐਂ ਸੋਚਦੇ ਨੇ ਵੀ ਯਾਰ ਆਪਣੇ ਤਾਂ ਸੌ ਕਿੱਲਾ ਖੜਾ ਜੀ, ਚੱਕ ਕਰਾਂਗੇ ਫੱਟੇ, ਕੋਈ ਚੱਕਰ ਨਹੀਂ, ਚਲੋ ਅੱਜ ਨਵੀਂ ਗੱਡੀ ਲਿਆਉਣੇ ਆ, ਜਾ ਕਰ ਲਾਣੇ ਫਲਾਣਾ ਕਰ ਲਾਣੇ। ਬਾਈ ਕਦੇ ਵੀ ਨਾ ਆਪਣੀ ਚਾਦਰ ਨੂੰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਬਾਈ ਇਹ ਫਸਲ ਆ, ਇਹ ਤਾਂ ਆਏ ਤੇ ਆਪਣੀ ਆ, ਇਹਨੂੰ ਐ ਖੇਤਾਂ 'ਚ ਖੜੀ ਨਾ ਇਹਨੂੰ ਅੱਠ ਅੱਠ ਸੱਤ ਸੱਤ ਕੁਆਂਟਲ ਦੀ ਕੱਢੋ। ਇਹ ਤਾਂ ਜਦੋਂ ਆ ਗਈ ਪ੍ਰਮਾਤਮਾ ਨੇ ਆਪਾਂ ਨੂੰ ਦੇਤੀ, ਉਹਨੂੰ ਫੇਰ ਦੇਖੋ ਵੀ ਆਪਾਂ ਕਿੱਥੇ ਕੁ ਲਾਉਣੇ ਨੇ ਤੇ ਆਪਾਂ ਕਿੰਨੇ ਕੁ ਪੈਸੇ ਕੋਲ ਰੱਖਣੇ ਨੇ ਹਨਾ। ਕਿਉਂ ਬਾਈ ਹੁਣ ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ ਨਾ, ਜਿਵੇਂ ਦਾ ਮੌਸਮ ਹੋਇਆ ਵਾ ਜਾਂ ਜਿਵੇਂ ਦਾ ਟਾਈਮ ਕਹਿ ਸਕਦੇ ਹਾਂ ਆਪਾਂ, ਬਾਈ ਬਿਮਾਰੀਆਂ ਬਹੁਤ ਚੱਲ ਰਹੀਆਂ ਨੇ ਹਨਾ। ਸਾਲਾ ਇਹੋ ਜਿਹਾ ਕਿ ਮਤਲਬ ਘਰ ਦਾ ਸਿਸਟਮ ਬਣ ਜਾਂਦਾ ਹੁੰਦਾ ਵੀ ਤੁਹਾਨੂੰ ਤਿੰਨ ਚਾਰ ਲੱਖ ਰੁਪਈਆ ਉਹੀ ਲੱਗ ਜਾਂਦਾ। ਹੁਣ ਅੱਜ ਕੱਲ੍ਹ ਆਉਂਦਾ ਕੁਛ ਨਹੀਂ ਬਾਈ ਹਨਾ। ਤਾਂ ਬਾਈ ਆਪਾਂ ਇਹੋ ਜਿਹੇ ਬੰਦੇ, ਆਪਾਂ ਐ ਨਹੀਂ ਕਹਿੰਦੇ ਹੈਗੇ ਵੀ ਹਾਂ ਆਪਣੀ ਫਸਲ ਖੜੀ ਆ, ਆਪਾਂ ਅੱਜ ਆਪਾਂ ਸੰਦ ਲੈ ਲਓ, ਉਹੋ ਜਿਹਾ ਕੰਮ ਨਹੀਂ ਬਾਈ। ਆਪਾਂ ਫਸਲ ਵੱਢ ਕੇ ਹੀ ਦੇਖਾਂਗੇ ਵੀ ਹਾਂ ਆਪਣੇ ਕੋਲ ਇੰਨੇ ਪੈਸੇ ਬਚਦੇ ਨੇ ਤੇ ਆਪਾਂ ਫੇਰ ਉਹ ਚੀਜ਼ ਲੈਣ ਬਾਰੇ ਆਪਾਂ ਸੋਚ ਸਕਦੇ ਹਾਂ, ਹਨਾ। ਤਾਂ ਬਾਈ ਕਦੇ ਵੀ ਪਹਿਲਾਂ ਕਿਸੇ ਵੀ ਚੀਜ਼ ਤੋਂ ਪਹਿਲਾਂ ਬਹੁਤੀ ਉਮੀਦ ਨਹੀਂ ਆਪਾਂ ਨੂੰ ਲਾਉਣੀ ਚਾਹੀਦੀ ਹੈਗੀ, ਕਿਉਂ ਬਾਈ ਜਿੰਨੀ ਆਪਾਂ ਉਮੀਦ ਲਾਵਾਂਗੇ ਉਨੇ ਆਪਾਂ ਆਪਣੇ ਖਰਚੇ ਵਧਾ ਬੈਠਦੇ ਹਾਂ, ਹਨਾ। ਤੇ ਬਾਈ ਖਰਚੇ ਨਹੀਂ ਵਧਾਉਣੇ ਚਾਹੀਦੇ। ਚਲੋ ਜਿਹੜੀਆਂ ਤਾਂ ਹੁਣ ਚੀਜ਼ਾਂ ਦੇ ਆਪਾਂ ਨੂੰ ਪੈਸੇ ਲਾਉਣੇ ਨੇ ਤਾਂ ਲਾਉਣੇ ਹੀ ਪੈਣਗੇ। ਹੁਣ ਆਹ ਗੱਡੀ ਦੇ ਟਾਇਰ ਘਸ ਗਏ ਬਾਈ, ਰੋਜ਼ ਚਲਾਉਣੇ ਆ ਤਾਂ ਪਵਾਉਣੇ ਹੀ ਪੈਣਗੇ ਆਪਾਂ ਨੂੰ, ਹਨਾ। ਇਹ ਤਾਂ ਆਪਾਂ ਨੂੰ ਪਤਾ। ਜੇ ਹੁਣ ਆਪਾਂ ਅੱਜ ਕਹੀਏ ਵੀ ਹਾਂ ਆਪਾਂ ਇਹ ਗੱਡੀ ਵੇਚ ਕੇ ਚਲੋ ਹੋਰ ਲੈਨੇ ਆ ਯਾਰ ਕੋਈ, ਹਨਾ, ਫਿਰ ਬਾਈ ਥੋੜਾ ਜਿਹਾ ਕੰਮ ਔਖਾ ਹੋ ਜਾਂਦਾ। ਤਾਂ ਉਹਦੇ ਕਰਕੇ ਬਾਈ ਮੈਂ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਆ ਵੀ ਹਾਂ ਬਾਈ ਜਿੰਨੇ ਕੁ ਆਪਾਂ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਉਹਨਾਂ ਕੁ ਕੰਮ ਕਰੋ ਬਾਈ। ਅੱਜ ਸਾਡੀ ਬੈਠੇ ਬੈਠਿਆਂ ਦੀ ਮੇਰੀ ਯਾਰ ਲਾਣੇਦਾਰ ਦੀ ਸਲਾਹ ਬਣ ਗਈ ਸੀ, ਤੇਜੀ ਉਹਨਾਂ ਨੂੰ ਤਾਂ ਹਜੇ ਪੁੱਛਿਆ ਵੀ ਨਹੀਂ ਦੀ। ਲਾਣੇਦਾਰ ਕਹਿੰਦਾ ਚੱਲ ਯਾਰ ਦੇਖ ਲੈਣੇ ਝੱਟ, ਕਹਿੰਦਾ ਪ੍ਰੋਟੈਕ ਲਿਆਉਣੇ ਆ ਜਿਹੜਾ ਨਵਾਂ ਆਇਆ। ਡੈਡੀ ਦੇਖ ਕੇ ਮੈਂ ਬਾਈ ਅੱਜ ਤੱਕ ਹਜੇ ਤੱਕ ਦੇਖਿਆ ਵੀ ਨਹੀਂ ਹੈਗਾ, ਮੈਂ ਤੁਹਾਨੂੰ ਐਵੇਂ ਕਿਹਾ ਫੋਟੋਆਂ ਵੀਡੀਓਆਂ 'ਚ ਦੇਖਿਆ। ਉਦੋਂ ਲਾਣੇਦਾਰ ਆਪਣੇ ਟਰੈਕਟਰ ਦੀ ਸਰਵਿਸ ਕਰਾਉਣ ਗਿਆ ਵਾ ਤੀ, ਉਹ ਦੇਖ ਕੇ ਆਇਆ। ਉਹ ਕਹਿੰਦਾ ਵੀ ਚੱਲ ਫਿਰ ਮੈਂ ਆਪਣਾ ਬਾਈ ਆ ਭਾਂਤੀ ਉਹਦੇ ਨਾਲ ਵੀ ਗੱਲਬਾਤ ਕਰੀ ਆ ਫੋਨ ਤੇ। ਤੇ ਬਾਈ ਹੁਣ ਇੱਕ ਤਾਂ ਦੋ ਲਾਸ ਹੋ ਗਏ। ਇੱਕ ਤਾਂ ਹੁਣ ਮੋਦੀ ਨੇ ਜਿਹੜਾ ਉਹ ਘਟਾਤਾ ਆਪਣਾ, ਮੋਦੀ ਨੇ ਘਟਾਇਆ ਕਿ ਆਫੀਸਰ ਨੇ ਘਟਾਇਆ, ਜਿਹੜਾ ਟੈਕਸ ਘਟਾਇਆ ਹੁਣ ਬਾਈ, ਹਾਂ ਜੀ ਐਸ ਟੀ ਪਝੱਤਰ ਤੋਂ ਅੱਸੀ ਹਜ਼ਾਰ ਦਾ ਬਾਈ ਫਰਕ ਪੈ ਗਿਆ, ਹਨਾ। ਉਹ ਹੁਣ ਆਪਣਾ ਪੁਰਾਣਾ ਮੰਨ ਕੇ ਚਲੋ ਵੀ ਉਹਨਾਂ ਘਾਟੇ 'ਚ ਜਾ ਰਿਹਾ। ਉਹ ਗੱਲ ਕਰਕੇ ਫਿਰ ਬਾਈ ਮਹਾਂ ਵੀ ਨਹੀਂ, ਸੌਦਾ ਜਾਂ ਲਵੇ ਲੱਗਦਾ ਨਹੀਂ ਦੀ, ਜ਼ਿਆਦਾ ਫਰਕ ਪੈ ਰਿਹਾ ਸੀਗਾ। ਉਹ ਚੀਜ਼ ਕਰਕੇ ਉਹ ਆਪਣੇ ਟਰੈਕਟਰ ਤੇ ਬਾਈ ਲਾ ਰਹੇ ਤੇ ਅੱਠ ਤੋਂ ਲੈ ਕੇ ਸਾਢੇ ਅੱਠ ਲੱਖ ਰੁਪਈਏ ਤੱਕ, ਜਾਣੀ ਅੱਠ ਤਾਂ ਉਹਨਾਂ ਨੇ ਆਪਣੇ ਮੂੰਹੋਂ ਕਹਿਤਾ ਸੀ। ਸਾਡਾ ਫਰਕ ਚੱਲ ਰਿਹਾ ਸੀ ਬਾਈ ਢਾਈ ਲੱਖ ਰੁਪਈਏ ਦਾ। ਤੇ ਮਹਾਂ ਵੀ ਨਹੀਂ ਇੰਨੇ ਪੈਸੇ ਦੇ ਕੇ ਬਾਈ ਹੁਣ ਢਾਈ ਲੱਖ ਰੁਪਈਆ ਸਾਲਾ ਕਾਹਦੇ ਵਾਸਤੇ ਦੇਣਾ, ਹਨਾ। ਟਰੈਕਟਰ ਇਹ ਵੀ ਉਹੀ ਆ ਤੇ ਉਹ ਵੀ ਉਹੀ ਆ। ਲਾਣੇਦਾਰ ਨੂੰ ਮੈਂ ਚੱਲ ਆਪਾਂ ਇਹਦੇ ਤੇ ਪਲੇਟਫਾਰਮ ਲਵਾ ਲਾਂਗੇ ਵੀ ਐਹੀਂ ਆ ਵੀ ਚੱਲ ਸਾਲਾ ਥੋੜਾ ਜਿਹਾ ਉੱਪਰੋਂ ਖੁੱਲਾ ਹੋ ਜੂ, ਸਾਈਡ ਗੇਅਰ ਤਾਂ ਚਲੋ ਹੈਗਾ ਹੀ ਆ ਇਹ। ਤੇ ਬਾਈ ਹੁਣ ਆਪਾਂ ਆਹ ਸੀਜ਼ਨ ਲਾ ਕੇ ਐਤਕੀ ਉਹਦੇ ਪਲੇਟਫਾਰਮ ਆਪਾਂ ਪੱਕਾ ਲਵਾ ਦੇਣਾ, ਹਨਾ। ਤੇ ਵੀਡੀਓ ਨੂੰ ਬਾਈ ਸਪੋਰਟ ਕਰਦੇ ਰਿਹਾ ਕਰੋ ਤੇ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਮੁੰਟ ਕਰਕੇ ਸਾਰੇ ਬਾਈ ਦੱਸਿਆ ਕਰੋ, ਹਨਾ। ਤੇ ਬਾਈ ਇੱਕ ਤੁਹਾਨੂੰ ਜ਼ਰੂਰੀ ਬੇਨਤੀ ਕਰਨੀ ਦੀ ਆਪਾਂ ਨੇ ਬਾਈ, ਜਿਹੜੀ ਆਪਾਂ ਨੇ ਮਤਲਬ ਆਲੂ ਬੀਜੇ ਨੇ, ਤੁਸੀਂ ਸਾਰੇ ਭਰਾਵਾਂ ਨੇ ਬਲੌਗ ਦੇਖ ਲਏ, ਹਨਾ। ਤੇ ਬਾਈ ਹੁਣ ਪੰਜ ਸੱਤ ਦਸ ਦਿਨ ਆਪਾਂ ਵਿਹਲੇ ਆ, ਹਨਾ। ਤੇ ਮਸ਼ੀਨ ਦਾ ਆਪਣੀ ਦਾ ਕੰਮ ਦੇਖ ਲਓ ਪੂਰਾ ਓਕੇ ਰਿਪੋਰਟ ਹੋਇਆ ਵਾ ਐਨ। ਤੇ ਬਾਈ ਆਪਾਂ ਹੁਣ ਕਿਰਾਏ ਤੇ ਆਲੂ ਬੀਜਿਆ ਕਰਾਂਗੇ। ਜੇ ਕਿਸੇ ਵੀਰ ਨੇ ਬਜਾਉਣੇ ਹੋਏ ਹਨਾ ਆਲੂ ਤੇ ਮੈਨੂੰ ਕੰਟੈਕਟ ਕਰ ਲਿਓ ਬਾਈ। ਕੰਟੈਕਟ ਨੰਬਰ ਮੇਰਾ ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਇਕਾਨਵੇਂ ਸੰਤਾਲੀ। ਬਾਈ ਜਿਹਨੇ ਬਜਾਉਣੇ ਹੋਣਗੇ ਆਲੂ ਫੋਨ ਉਹੀ ਕਰੇ ਮੇਰਾ ਵੀਰ, ਕੋਈ ਸਵਾਦ ਲੈਣ ਵਾਲਾ ਨਾ ਫੋਨ ਕਰਿਓ, ਕਿਉਂ ਬਾਈ ਕੰਮ ਦਾ ਟਾਈਮ ਆ, ਬਿਜੀ ਬਹੁਤ ਆ। ਇਹ ਵੀ ਚਲੋ ਹੁਣ ਹਜੇ ਦਸ ਦਿਨ ਮੰਨ ਕੇ ਚਲੋ ਜੀਰੀ ਇੱਕ ਆਪਣੇ ਅੱਠ ਕੁ ਕਿੱਲੇ ਹੀ ਨੇ ਵੱਢਣ ਵਾਲੇ, ਉਹ ਆਪਾਂ ਵੱਢ ਲਾਂਗੇ ਹੁਣ। ਤੇ ਬਾਕੀ ਜੀਰੀ ਤਕਰੀਬਨ ਪੰਦਰਾਂ ਦਿਨ ਬਾਅਦ ਇਹ ਆਪਣਾ ਕੰਮ ਚੱਲਣਾ, ਹਨਾ। ਤੇ ਬਾਕੀ ਬੰਦੇ ਹੈਗੇ ਨੇ ਚਲੋ ਸਾਰੀ ਜਾਣਗੇ, ਟਰੈਕਟਰ ਵੀ ਹੈਗੇ ਨੇ ਸਾਰੀ ਜਾਣਗੇ, ਕਿਉਂ ਤਾਂ ਬਾਈ ਹੁਣ ਆਪਣਾ ਮਹਿੰਦਰਾ ਹੀ ਲਾਇਆ ਹੋਇਆ। ਤੇ ਬਾਈ ਆਪਣੀ ਜ਼ਿੰਮੇਵਾਰੀ ਨਾਲ ਆਪਾਂ ਬੀਜ ਕੇ ਜਾਵਾਂਗੇ ਪੂਰਾ। ਆਪਣੇ ਬਾਈ ਪਹਿਲਾਂ ਥੋੜਾ ਜਿਹਾ ਬੀ ਮਸ਼ੀਨ ਨੇ ਜ਼ਿਆਦਾ ਪਾਦਾ, ਥੋੜਾ ਆਪਣਾ ਬੀ ਮੋਟਾ ਸੀ।
ਆਪਣੇ ਅਠਾਈ ਉਨੱਤੀ ਗੱਟਿਆਂ ਦਾ ਬੀਜ ਪਿਆ, ਤੀਹ ਗੱਟਿਆਂ ਦਾ ਲਾ ਲਓ ਵੀ ਆਪਣੇ ਨੱਬੇ ਬਾਨਵੇਂ ਗੱਟੇ ਪੈ ਗਏ ਆਪਣੇ, ਤਿੰਨ ਕਿੱਲਿਆਂ ਤੋਂ ਥੋੜੀ ਜਿਹੀ ਜਗ੍ਹਾ ਉੱਪਰੇ ਬਣਦੀ ਆ ਉਹ। ਤੇ ਕੁਛ ਆਪਾਂ ਨੇ ਤੁਸੀਂ ਦੇਖਿਆ ਵੀ ਬਰਸੀਨ ਨੂੰ ਰੱਖ ਲਿਆ ਹਨਾ। ਤੇ ਬਾਈ ਬੈੱਡ ਬੁੱਡ ਖੁੱਡ ਐਨ ਸੋਹਣੇ ਬਣਦੇ ਨੇ ਪੂਰੇ, ਤੁਸੀਂ ਨੇ ਜਿਹੜੇ ਬਾਈ ਹੁਣ ਬਲੌਗ ਦੇਖਦੇ ਨੇ ਉਹਨਾਂ ਨੇ ਦੇਖਿਆ ਹੀ ਆ ਹਨਾ ਸਾਰਾ ਕੁਛ। ਤੇ ਬਾਈ ਖੁੱਡ ਖੁੱਡਾਂ ਦੀ ਆਪਣੀ ਐਨ ਪੂਰੀ ਗਾਰੰਟੀ ਹੋਊਗੀ। ਤੇ ਰੇਟ ਰੂਟ ਦੀ ਬਾਈ ਤੁਸੀਂ ਫੋਨ ਤੇ ਮੇਰੇ ਨਾਲ ਗੱਲ ਕਰ ਸਕਦੇ ਹੋ ਹਨਾ। ਤੇ ਬਾਈ ਇੱਕ ਗੱਲ ਹੋਰ, ਵਿੱਚ ਲੋਕ ਕਹਿੰਦੇ ਨੇ ਵੀ ਬਾਈ ਬੰਦਾ ਰੱਖਿਆ ਹੋਊਗਾ, ਬਾਈ ਬੰਦਾ ਨਹੀਂ ਆਪਣਾ ਕੋਈ ਵੀ ਰੱਖਿਆ ਵਾ, ਮੈਂ ਖੁਦੇ ਬੀਜੂੰਗਾ, ਆਪ ਬੀਜਾਂਗੇ ਹਨਾ। ਤੇ ਬੰਦੇ ਬਾਈ ਤੁਹਾਡੇ ਹੋਣਗੇ ਬੀਜ ਬੂ ਪਾਉਣ ਵਾਲੇ, ਉਹ ਆਪਾਂ ਪਹਿਲਾਂ ਗੱਲ ਕਹਿ ਦਿੰਦੇ ਤੁਹਾਨੂੰ, ਕਿਤੇ ਮੈਂ ਉਹੀ ਤਿੰਨ ਚਾਰ ਬੰਦੇ ਬਾਈ ਨਾਲ ਆਪਣਾ ਉਹ ਕੰਮ ਨਹੀਂ ਹੈਗਾ। ਤੇ ਲਵੇ ਲਾਉਣੇ ਦਸ ਬਾਰਾਂ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਸਾਡੇ ਪਿੰਡ ਮਟੋਡਾ ਭਾਸ, ਉਧਰੋਂ ਨਾਭੇ ਤੱਕ ਲੈ ਕੇ ਇਧਰੋਂ ਮਲੋਹ ਤੱਕ, ਕੋਈ ਮਰਜ਼ੀ ਬਾਈ ਫੋਨ ਕਰ ਦਿਓ ਹਨਾ, ਤੇ ਜ਼ਰੂਰ ਬੀਜ ਕੇ ਜਾਵਾਂਗੇ ਹਨਾ ਬਾਈ। ਕੱਲ ਵੀ ਇੱਕ ਬਾਈ ਦਾ ਫੋਨ ਆਇਆ ਸੀ, ਪਹਿਲਾਂ ਮੇਰਾ ਮੂਡ ਹੈ ਨਹੀਂ ਸੀ, ਮੈਂ ਕਿਹਾ ਯਾਰ ਛੱਡ ਖੜਾ, ਫਿਰ ਕੱਲ ਮੈਂ ਕਿਹਾ ਚੱਲ ਬੈਠੇ ਹੀ ਆ ਦਸ ਦਿਨ, ਜਿੰਨੇ ਕ ਮਸ਼ੀਨ ਤੇ ਪੈਸੇ ਲਾਏ ਨੇ ਬਾਈ ਚੱਲ ਉਹਨੇ ਕੁ ਤਾਂ ਬਣਾ ਲਈਏ ਹਨਾ। ਤੇ ਅੱਜ ਵੀ ਬਾਈ ਆਪਣੀ ਮਸ਼ੀਨ ਚੱਲ ਰਹੀ ਆ, ਆਪਣੇ ਗਵਾਂਢੀ ਉਹ ਬੀਜ ਰਹੇ ਨੇ ਆਪਣੀ ਮਸ਼ੀਨ ਔਰ ਆਪਣੇ ਟਰੈਕਟਰ ਨਾਲ ਹਨਾ। ਤੇ ਬਾਈ ਹੁਣ ਮੈਂ ਚੱਲ ਖੜਾਉਣੇ ਕਾਹਦੇ ਨੇ, ਸੰਦ ਸੰਦਾਂ ਦੇ ਪੈਸੇ ਲਾਏ ਨੇ, ਚਾਰ ਪੈਸੇ ਬਣਾਉਣੇ ਆ ਹਨਾ, ਤੇ ਇਹੀ ਟਾਈਮ ਹੁੰਦਾ। ਤੇ ਬਾਈ ਜਰੂਰ ਦੱਸਿਓ ਹਨਾ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਉਣੇ ਆ ਵੀ ਕਿਹੜੇ ਆਪਾਂ ਲਾਏ ਲੂਏ ਪਵਾਉਣੇ ਆ, ਠੀਕ ਆ। ਤੇ ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ Samrala ਜਾ ਕੇ। ਲਓ ਜੀ ਬਾਬੇ, ਬੰਦਾ ਸਾਡਾ ਸਿਲੈਕਟ ਕਰ ਰਿਹਾ ਵੀ ਕਿਹੜਾ ਪਵਾਈਏ। ਬਾਈ ਮੈਨੂੰ ਤਾਂ ਇੱਕ ਤਾਂ ਆਹ ਸੋਹਣੇ ਲੱਗੇ, ਤੇ ਇੱਕ ਉਹ ਆਪਾਂ ਨੇ ਕਢਾਇਆ, ਉਹ ਥੋੜਾ ਜਿਹਾ ਧੋਣਾ ਔਖਾ ਯਾਰ, ਤੇ ਬਾਕੀ ਘਾਹ ਕਢਾਇਆ ਆਪਾਂ ਨੇ, ਉਹ ਥੋੜਾ ਜਿਹਾ ਧੋਣਾ ਔਖਾ। ਆਪਣੇ ਸਕਾਰਪੀਓ 'ਚ ਹੈਗੇ ਨੇ ਸੋਹਣਾ, ਬਹੁਤ ਔਖਾ ਲੱਗਦਾ ਯਾਰ ਧੋਣਾ। ਜਾਂ ਇੱਕ ਉਹ ਜਿਹੜਾ ਵਿਚਾਲੇ ਪਿਆ ਉਹ ਸੋਹਣਾ ਲੱਗਦਾ ਹਨਾ। ਬਾਕੀ ਦੇਖਦੇ ਆਂ ਬਾਈ, ਪਾ ਕੇ ਦੇਖਦੇ ਆਂ ਆਪਾਂ ਵੀ ਕਿਹੜੇ ਜਚੇ ਨੇ ਹਨਾ, ਫਿਰ ਉਹੀ ਲੈ ਲਾਂਗੇ ਆਪਾਂ। ਤੇ ਆ ਬਾਈ ਵੀਹ ਇੰਚ ਚ ਪਏ ਨੇ ਹਨਾ ਸਾਰੇ, ਤੇ ਆ ਮੈਨੂੰ ਲੱਗਦਾ ਅਠਾਰਾਂ ਇੰਚ ਚ ਨੇ। ਤੇ ਬਾਈ ਵੈਰਾਈਟੀ ਬਹੁਤ ਆ, ਬਹੁਤ ਵੈਰਾਈਟੀ ਪਈ ਆ ਬਾਈ ਕੋਲ, ਜਿਹੜੀ ਮਰਜ਼ੀ ਤੁਸੀਂ ਆ ਕੇ ਲੈ ਸਕਦੇ ਹੋ। ਹਾਂਜੀ ਜੱਸੂ ਜੀ, ਆਹਾ ਆਹ ਠੀਕ ਨੇ, ਨਾਲੇ ਨਿੱਗਰ ਜੇ ਲੱਗਦੇ ਨੇ ਹਨਾ। ਉਹ ਦੇਖੋ ਬਾਈ, ਉਹ ਵੀ ਸੋਹਣੇ ਨੇ ਓਏ, ਚੱਲਦੇ ਬਹੁਤ ਸੋਹਣੇ ਲੱਗਦੇ ਨੇ ਉਹ ਲਾਏ। ਜਦ ਗੱਡੀ ਚੱਲਦੀ ਆ ਨਾ, ਇਹਦੀ ਖੜਿਆਂ ਦੀ ਦਹਿਸ਼ਤ ਵੱਧ ਆ, ਉਹਦੀ ਚੱਲਦਿਆਂ ਦੀ ਵੱਧ ਆ। ਹੁਣ ਤੂੰ ਦੇਖ ਲੈ ਵੀ ਖੜਾ ਕੇ ਦਹਿਸ਼ਤ ਬਣਾਉਣੀ ਆ ਕਿ ਚਲਾ ਕੇ ਦਹਿਸ਼ਤ ਬਣਾਉਣੀ ਆ। ਬਾਈ ਅਸੀਂ ਨਾ ਇਹਦੇ ਉੱਪਰ ਚੜਵਾ ਕੇ ਦੇਖਿਆ ਟਾਇਰ, ਇਹਦਾ ਸਾਲਾ ਕੁਛ ਹੋਰ ਹੀ ਲੱਗਣ ਲੱਗ ਗਿਆ ਟਾਇਰ ਚੜੇ ਤੋਂ, ਬੌਲਾ ਜਿਹਾ। ਉਹਦਾ ਗੱਡੀ 'ਚ ਪੈਣ ਵੀ ਨਹੀਂ ਦਿੱਤਾ ਹੈਗਾ, ਵਧੀਆ ਨਹੀਂ ਲੱਗਿਆ ਹੈਗਾ। ਹੁਣ ਆਪਾਂ ਜਿਹੜਾ ਉਹ ਮੋਟੀ ਡੰਡੀ ਵਾਲਾ ਦੇਖਿਆ ਸੀ ਪਲਾਟੀ ਦਾ, ਉਹਦੇ ਟਾਇਰ ਪਵਾ ਰਹੇ ਹਾਂ ਹੁਣ ਆਪਾਂ। ਇੱਕ ਇਹ ਆ, ਇੱਕ ਸਿਲਵਰ ਆ, ਆਹ ਪਿਆ, ਇਹ ਦੋਹੇ ਪਵਾ ਕੇ ਦੇਖਾਂਗੇ, ਜਿਹੜਾ ਇਹਨਾਂ ਚੋਂ ਦੋਹਾਂ ਚੋਂ ਸਹੀ ਲੱਗੂਗਾ ਆਪਾਂ ਫਿਰ ਉਹੀ ਪਵਾਵਾਂਗੇ। ਤੇ ਟਾਇਰ ਬਾਈ ਆਪਾਂ ਪਵਾ ਰਹੇ ਹਾਂ ਸੀਐਟ ਦੇ, ਐਂ ਵੀ ਚਲੋ ਥੋੜਾ ਜਿਹਾ ਜਿੱਥੋਂ ਬਚਤ ਹੁੰਦੀ ਆ ਕਰ ਲਈਏ। ਥੋੜਾ ਜਿਹਾ ਯੋਕੋਹਾਮਾ ਦੇ ਬਾਈ ਮਹਿੰਗੇ ਨੇ, ਮੈਂ ਤਾਂ ਉਹੀ ਪਵਾਉਣ ਦੇ ਹੱਕ 'ਚ ਤੀ ਵੈਸੇ। ਉਹ ਛੱਤੀ ਹਜ਼ਾਰ ਦੇ ਨੇ, ਇਹ ਜਾਣੀ ਛੱਬੀ ਕੁ ਦੇ ਨੇ, ਦਸ ਹਜ਼ਾਰ ਦਾ ਫਰਕ ਆ। ਕਹਿੰਦੇ ਚੱਲ ਦਸ ਹਜ਼ਾਰ ਦਾ ਬਚਾ ਲਓ ਕਹਿੰਦੇ ਜਿੱਥੋਂ ਕੋ ਬਚਦੇ ਨੇ ਪੈਸੇ ਹਨਾ, ਉਹੀ ਗੱਲ ਆ ਬਾਈ। ਚੱਲ ਤਾਂ ਇਹ ਵੀ ਉੱਕਣੇ ਜਾਂਦੇ ਨੇ, ਸੀਐਟ ਦਾ ਟਾਇਰ ਵੈਸੇ ਵਧੀਆ। ਬਾਈ ਆਹ ਲੁੱਕ ਨਿਕਲ ਕੇ ਆਈ ਆ ਸਾਹਮਣੇ, ਮੈਨੂੰ ਤਾਂ ਵੈਸੇ ਸੋਹਣਾ ਲੱਗ ਰਿਹਾ। ਬਾਕੀ ਆਪਾਂ ਦੂਏ ਲਾਜ ਚ ਵੀ ਪਵਾ ਕੇ ਦੇਖਦੇ ਆ। ਤੇ ਬਾਈ ਪ੍ਰੋਫਾਈਲ ਆਪਾਂ ਨੇ ਥੋੜੀ ਜਿਹੀ ਬੜੀ ਉਹ ਪਵਾਈ ਆ, ਕਿਉਂ ਫਿਰ ਖੱਡੇ ਖੁੱਡੇ 'ਚ ਗੱਡੀ ਤੰਗ ਨਹੀਂ ਕਰਦੀ ਹੈਗੀ, ਖੜਕਦੀ ਘੱਟ ਆ ਹਨਾ। ਤੋ ਬਾਈ ਕਹਿੰਦਾ ਜੇ ਘਟਾਉਣੀ ਆ ਘਟਾ ਵੀ ਦਿੰਦੇ, ਫਿਰ ਦੋ ਸੌ ਪੰਦਰਾਂ 'ਚ ਪਚਵੰਜਾ ਰਹਿ ਜੂ, ਉਹ ਇੱਥੇ ਕਾ ਜੂਗਾ ਟਾਇਰ। ਫਿਰ ਚੱਲ ਥੋੜੀ ਜਿਹੀ ਜਚਣ ਤਾਂ ਥੋੜੀ ਜਿਹੀ ਉਹਦੇ ਨਾਲ ਹੋਰ ਵੀ ਜ਼ਿਆਦਾ ਲੱਗ ਜੂਗੀ, ਪਰ ਬਾਈ ਗੱਡੀ ਥੋੜੀ ਜਿਹੀ ਸਮੂਥ ਘੱਟ ਚੱਲਦੀ ਆ ਲੋ ਪ੍ਰੋਫਾਈਲ ਟਾਇਰਾਂ 'ਚ ਹਨਾ। ਤਾਂ ਜਿਹੜੇ ਕੰਪਨੀ ਵੱਲੋਂ ਆਉਂਦੇ ਨੇ ਟਾਇਰ ਟੂਰ ਤਾਂ ਆਪਾਂ ਨੂੰ ਉਹੀ ਰੱਖਣੇ ਚਾਹੀਦੇ ਨੇ। ਚਲੋ ਇਹਦੇ ਸੋਲਾਂ ਨੰਬਰ ਤੇ ਵੈਸੇ ਆਪਾਂ ਨੇ ਸਤਾਰਾਂ ਪਵਾਤੇ ਹਨਾ, ਬਾਕੀ ਸਹੀ ਲੱਗਦੀ ਆ। ਪਿਛਲੇ ਪਾਸੇ ਆਪਾਂ ਦੂਜਾ ਪਵਾ ਕੇ ਦੇਖਦੇ ਆ। ਤੇ ਬਾਈ ਟਰੈਕਟਰ ਨਵੇਂ ਨਾ ਲੋਕ ਘਰੇ ਨਹੀਂ ਲੈ ਜਾਂਦੇ ਹੈਗੇ, ਪਹਿਲਾਂ ਉਰੇ ਲਿਆ ਕੇ ਟਾਇਰ ਬਦਲਾਉਂਦੇ ਨੇ, ਦੇਖ ਲਓ। ਹੁਣ ਆ ਵੀ ਬਾਈ ਰੇਡੀਅਲ ਪਾ ਰਿਹਾ, ਮੂਰੇ ਵੀ ਗਿਆਰਾਂ ਹਜ਼ਾਰ ਹਜ਼ਾਰ ਸੋਲਾਂ ਦੇ ਪਾ ਰਹੇ ਨੇ।
ਅਲਾਇੰਸ ਦੀ ਯਾਰ ਚਲਾਈ ਬਹੁਤ।
ਯਾਰ ਵੈਸੇ ਮੈਨੂੰ ਲੱਗਦਾ ਨਾ ਕੰਪਨੀ ਵਾਲਿਆਂ ਨੂੰ ਜੱਸੂ ਨਾ ਨਾ ਅਲਾਇੰਸ ਦੇ ਨਹੀਂ, ਮਤਲਬ ਜਿਹੜੇ ਮੂਰਲੇ ਟਾਇਰ ਨੇ ਨਾ, ਹਾਂ ਬਿਨਾਂ ਟਾਇਰਾਂ ਤੋਂ ਹੀ ਟਰੈਕਟਰ ਦੇਣਾ ਵੀ ਭਾਈ ਆਪਣੀ ਮਰਜ਼ੀ ਦੇ ਪਾ ਕੇ ਲਿਆ ਕੇ ਪਾ ਲਓ ਤੁਸੀਂ ਹਨਾ।
ਅਲਾਇੰਸ ਦੇ ਦੇਣੇ ਚਾਹੀਦੇ। ਹੂੰ ਬਿਨਾਂ ਟਾਇਰਾਂ ਤੋਂ,
ਉਹ ਚੀਜ਼ 'ਚ ਬਾਈ ਫਾਇਦਾ ਕਿ ਹੁਣ ਬਾਈ ਆ ਨਵੇਂ ਟਾਇਰਾਂ ਦੀ ਊਂ ਤਾਂ ਮਤਲਬ ਰੇਟ ਕਿੰਨਾ ਹੁੰਦਾ ਹਨਾ। ਚਲੋ ਜੇ ਆਪਾਂ ਨਵੇਂ ਵੀ ਵੇਚਦੇ ਆ ਪਰ ਫਿਰ ਵੀ ਬਾਈ ਦੋ ਚਾਰ ਹਜ਼ਾਰ ਦਾ ਤਾਂ ਫਰਕ ਪੈਂਦਾ। ਉਦਾਂ ਆਪਾਂ ਜੇ ਨਵੇਂ ਪਾਈਏ, ਹਾਂ ਬਿਨਾਂ ਟਾਇਰਾਂ ਤੋਂ ਬਾਈ ਕੰਪਨੀ ਸੌਦਾ ਕਰਿਆ ਕਰੇ।
ਬਿਨਾਂ ਟਾਇਰਾਂ ਤੋਂ ਸੌਦਾ ਕਰਿਆ ਕਰਨ ਕੰਪਨੀ।
ਕੰਪਨੀਆਂ ਨੂੰ ਬਾਈ ਪ੍ਰੋਫਿਟ ਇਹ ਚੀਜ਼ਾਂ 'ਚ ਆ, ਟਾਇਰ ਇਕੱਠੇ ਲਿਆਉਂਦੀਆਂ ਨੇ ਉਹਨਾਂ ਨੂੰ ਸਸਤੇ ਮਿਲ ਜਾਂਦੇ ਨੇ। ਤੇ ਬਾਈ ਉਧਰ ਵੀ ਬਹੁਤ ਟਰੈਕਟਰ ਖੜੇ ਨੇ ਹਨਾ। ਤੇ ਆਹ ਦੇਖ ਲਓ ਤੁਸੀਂ, ਜਦੀ ਲੋਕ ਲਿਆ ਕੇ ਨਵੇਂ ਟਾਇਰ ਪਵਾ ਆਉਂਦੇ ਨੇ। ਤੇ ਤੁਹਾਨੂੰ ਬਾਈ ਪਿੱਛੇ ਪਵਾ ਕੇ ਟਾਇਰ ਇਹਦੇ ਫਿਰ ਉਹ ਵੀ ਦਿਖਾਉਣੇ ਆ ਸਿਸਟਮ। ਤੇ ਲਓ ਜੀ ਬਾਬਿਓ, ਫਾਈਨਲੀ ਫਿਰ ਆਪਾਂ ਨੇ ਉਹ ਸਿਲੈਕਟ ਕਰ ਲਿਆ ਸਿਸਟਮ, ਨਾਲੇ ਹੈ ਪਲਾਟੀ ਦੇ ਬਾਈ ਉਹ, ਤੇ ਉਹ ਸੋਹਣਾ ਲੱਗਿਆ ਇਹਦੇ ਨੂੰ। ਆਹ ਦੇਖ ਲਓ ਤੁਸੀਂ ਹਨਾ, ਉਹ ਜ਼ਿਆਦਾ ਜੱਚ ਰਿਹਾ। ਬਾਕੀ ਚਾਰੇ ਟਾਇਰ ਪਵਾ ਕੇ ਤੁਹਾਨੂੰ ਦਿਖਾਵਾਂਗੇ ਲੁੱਕ ਫਿਰ ਕਿੱਦਾਂ ਦੀ ਬਣਦੀ ਹੈ ਹਨਾ। ਆ ਵੀ ਓਕੇ ਨੇ। ਤੇ ਲਓ ਜੀ ਬਾਬਿਓ, ਆਹ ਪਵਾ ਤੇ ਆਪਾਂ ਨੇ ਟਾਇਰ ਪਵਾ ਦਾਂਗੇ ਆਪਾਂ ਸੀਐਟ ਦੇ ਨਵੇਂ। ਬਾਈ ਜੇਕੇ ਦੇ ਵੀ ਟਾਇਰ ਪਏ ਤੇ ਥੋੜੇ ਜਿਹੇ ਚੱਲੇ ਵੇ, ਉਹ ਦਸ ਹਜ਼ਾਰ ਦਾ ਫਰਕ ਪੈ ਰਿਹਾ ਸੀ। ਫਿਰ ਮੈਂ ਕਿਹਾ ਚੱਲ ਹੁਣ ਕਾਹਨੂੰ ਸਾਰੇ ਕੁਛ ਨਵੇਂ ਹੀ ਪਾ ਦੋ ਹਨਾ। ਤੇ ਦਿਖਾਉਣਾ ਫਿਰ ਤੁਹਾਨੂੰ ਉਹਦਾ ਹਨਾ ਫਾਈਨਲ ਲੁੱਕ ਚੈੱਕ ਕਰਾਵਾਂਗੇ ਹੁਣ ਤੁਹਾਨੂੰ। ਤੇ ਲਓ ਜੀ ਬਾਬਿਓ, ਲਾਏ ਆਪਣੇ ਪੈ ਗਏ। ਤੇ ਬਾਈ ਖੜਾਵਾ ਚੈੱਕ ਕਰੋ ਗੱਡੀ ਦਾ ਹਨਾ, ਕਿੰਨੀ ਸੋਹਣੀ ਲੱਗਣ ਲੱਗ ਗਈ। ਕੰਪਨੀ ਵਾਲੇ ਵੈਸੇ ਪਾਉਂਦੇ ਤਾਂ ਹੈਗੇ ਨੇ ਟਾਇਰ, ਚਲੋ ਬਾਈ ਕੰਫਰਟ ਹੁੰਦਾ ਉਹ ਟਾਇਰਾਂ ਦਾ ਹਨਾ, ਪਰ ਜਿਹੜਾ ਆਪਾਂ ਜੱਟ ਸੌਦਾ ਕਹਿੰਦਾ ਨਾ, ਜੱਟ ਦੀ ਗੱਡੀ ਇਹਨਾਂ ਨਾਲ ਆ, ਇਹਦਾ ਗੱਲ ਮੰਨਣ ਵਾਲੀ ਆ ਹਨਾ। ਤੇ ਬਾਈ ਦੇਖੋ ਫਿਰ ਉਧਰਲੇ ਪਾਸੇ ਪਈ ਜਾਂਦੇ ਨੇ, ਤੇ ਉੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ ਸਿਸਟਮ। ਤੇ ਬਾਈ ਇਹ ਵਿੱਚ ਨਾ ਮਤਲਬ ਜਿਹੜੇ ਲੋਕਾਂ ਦਾ ਕੰਮ ਆ ਵੀਡੀਓ ਵਾਲਿਆਂ ਦਾ ਹਨਾ, ਰੇਟ ਨਹੀਂ ਦੱਸਣਗੇ ਕਿਸੇ ਚੀਜ਼ ਦਾ ਹਨਾ, ਵੀ ਯਾਰ ਉਹਦੇ 'ਚ ਦੱਸ ਆਪਾਂ ਨੂੰ ਕੀ ਉਹ ਆ ਹਨਾ। ਇਹ ਬਾਈ ਚੌਂਤੀ ਕੁ ਹਜ਼ਾਰ ਦੇ ਲਾਏ ਪਏ ਨੇ ਆਪਣੇ, ਤੇ ਛੱਬੀ ਹਜ਼ਾਰ ਦੇ ਟਾਇਰ ਨੇ ਹਨਾ। ਤੇ ਕੁਛ ਬਾਈ ਨੇ ਵਿੱਚ ਦੂਜੇ ਦਾ ਆਪਣੇ ਘਸੇ ਵੇ ਤੇ ਟਾਇਰ, ਉਹ ਤੁਸੀਂ ਦੇਖ ਲਓ ਜਮੇ ਹੀ ਘਸੇ ਵੇ ਤੇ ਉਹ ਕੱਟ ਲਏ।
ਤੇ ਸਤਵੰਜਾ ਹਜ਼ਾਰ ਦਾ ਸੌਦਾ ਬਾਈ। ਆਪਾਂ ਰੇਟ ਜਿਹੜੀ ਰੇਟ ਵਾਲੀ ਗੱਲ ਹੁੰਦੀ ਆ, ਉਹ ਆਪਾਂ ਮੌਕੇ ਤੇ ਹੀ ਦੱਸ ਦਨੇ ਹੁੰਨੇ ਆ ਹਨਾ। ਉਹ ਕੰਮ ਨਹੀਂ ਹੈਗਾ ਕੋਈ ਲੋਕਾਂ ਨੂੰ ਐਂ ਲੱਗੀ ਜਾਂਦਾ ਵੀ ਖਾਨੀ ਕਿੰਨਾ ਕੁ ਮਹਿੰਗਾ ਸੌਦਾ ਇਹ। ਤਾਂ ਬਾਈ ਇੰਨਾ ਘਬਰਾਉਣ ਦੀ ਨਹੀਂ ਲੋੜ ਹੁੰਦੀ ਹੈਗੀ, ਸੌਦਾ ਤਾਂ ਇਹ ਮੇਚ ਦਾ ਹੀ ਹੁੰਦਾ, ਕੋਈ ਬਹੁਤੀ ਬੜੀ ਗੱਲ ਨਹੀਂ। ਪਰ ਗੱਡੀ ਜਚਣ ਲੱਗ ਗਈ, ਤੁਸੀਂ ਦੇਖ ਲਓ ਵੀ ਉਹੀ ਗੱਡੀ ਆ, ਦੁੱਗਣਾ ਰੋਹ ਪੈਣ ਲੱਗ ਜਾਂਦਾ ਗੱਡੀ ਦਾ ਹਨਾ। ਤੇ ਐਨ ਪੂਰੀ ਗੱਲਬਾਤ ਬਣ ਗਈ। ਤੇ ਠੀਕ ਆ ਮਿੱਤਰਾ, ਤੇ ਜੁੜੇ ਰਿਹਾ ਕਰੋ ਬਾਈ ਬਲੌਗ ਦੇ ਨਾਲ ਹਨਾ। ਤੇ ਅੱਗੇ ਤੁਹਾਨੂੰ ਘੈਂਟ ਘੈਂਟ ਵੀਡੀਓ ਆਪਾਂ ਦਿਖਾਉਂਦੇ ਰਿਹਾ ਕਰਾਂਗੇ, ਠੀਕ ਆ। ਤਾਂ ਵੈਸੇ ਆਪਾਂ ਬਾਈ ਖੇਤੀ ਦੀਆਂ ਹੀ ਪਾਉਂਦੇ ਹੁੰਦੇ ਆ ਵੀਡੀਓ, ਪਰ ਇਹ ਤਾਂ ਮਹਾ ਚਲੋ ਬਣਾ ਲੈਣੇ ਬਲੌਗ ਹਨਾ। ਤੇ ਬਾਈਆਂ ਨੂੰ ਵਿੱਚ ਹੁਣ ਜਿਹੜਿਆਂ ਕੋਲ ਟਰੈਕਟਰ ਨੇ ਬਾਈ, ਗੱਡੀਆਂ ਵੀ ਹੈਗੀਆਂ ਨੇ ਹਨਾ, ਤਾਂ ਕਰਕੇ ਅਗਲੇ ਨੂੰ ਪਤਾ ਲੱਗਦਾ ਰਹਿੰਦਾ ਹਨਾ ਵੀ ਕੀ ਨਵੀਂ ਚੀਜ਼ ਆਈ ਆ ਤੇ ਕੀ ਕੁਛ ਚੱਲ ਰਿਹਾ। ਤੇ ਦੇਖੋ ਤੁਸੀਂ, ਤੇ ਹੁਣ ਬਾਈ ਆਪਾਂ ਪੇਟ ਪੂਜਾ ਕਰਕੇ ਫਿਰ ਚੱਲਦੇ ਆਂ ਘਰ ਨੂੰ।
ਅੱਜ ਅਰਪਣ ਦਾ ਬੀ ਕਢਾਉਣ ਆਇਆ ਸੀ ਕੋਲਡ ਸਟੋਰ 'ਚ, ਬੀ ਹੋ ਗਿਆ।
ਬਜਟ ਵੀਰੇ ਚਾਰ ਭਾਈ ਇਕੱਠਾ ਹੋ ਕੇ ਲਾ ਲੈਨੇ ਆ।
ਹੁਣ ਤੁਹਾਨੂੰ ਕੋਲਡ ਸਟੋਰ ਦਿਖਾਵਾਂਗੇ ਅੱਜ ਅੰਦਰੋਂ।
ਜੋ ਮਰਜ਼ੀ ਐਪਲ ਉੱਪਰ ਬਹੁਤ ਪਏ ਆ।
ਚਲੋ ਜੀ ਚਲੋ, ਸਿੱਧਾ ਜਾਣਾ ਆਪਾਂ।
ਚੱਲ ਚੱਲ ਚੱਲ, ਉਹ ਸਿੱਧਾ ਚੱਲ ਬਸ।
ਵਾਹ ਜੀ ਵਾਹ, ਠੰਡੇ ਬਹੁਤ ਅਰਪਣ।
ਕਿੱਟੂ ਜੀ ਦੇਖੋ ਹਵਾ ਰਿਹਾ ਨਾ ਟੇਬਲ ਸਾਰਾ ਕੁਝ ਆ।
ਵੀਰ ਜੀ ਤੁਹਾਡਾ ਵੀ ਕਿੱਥੇ ਲੱਭੀਏ? ਭਾਫਾਂ ਨਿਕਲਣ ਲੱਗ ਗਈ ਉਹਦੇ ਤਾਂ ਅੰਦਰੋਂ।
ਉਹ ਨੰਬਰ ਪਿਆ ਥੱਲੇ ਸਾਡਾ ਛੇਵੇਂ ਫਲੋਰ ਤੇ ਪਿਆ।
ਛੇਵੇਂ ਤੇ ਆ।
ਅੱਛਾ, ਇੰਨੇ ਫਲੋਰ ਹੁੰਦੇ ਇਹਦੇ?
ਲਓ ਬਾਈ, ਇਹਦੇ ਵੀਰੇ ਫਲੋਰ ਹੁੰਦੇ ਆ।
ਆ ਦੇਖੋ ਉੱਪਰ ਬਾਲੇ ਲਾ ਕੇ।
ਹਾਂ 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 ਅਸੀਂ ਵੀਰ ਜੀ ਹੁਣ ਕੋਲਡ ਸਟੋਰ ਬਣਾਉਣਾ।
ਅੱਛਾ, ਤੇ ਜੀ ਆਪਾਂ ਛੋਟਾ ਬਣਾ ਲੈਨੇ ਆ। ਅੰਦਰ ਲਗਵਾ ਦਈਏ ਤੁਹਾਡਾ। ਨਹੀਂ ਵੀਰੇ, ਇਕੱਠੇ ਆਕਸੀਜਨ ਲੈਵਲ ਵੀ ਘੱਟ ਹੁੰਦਾ।